ਉਹ ਗਵਰਨਮੈਂਟਸ ਕੋਲ ਨਾ ਡਾਇਰੈਕਟ ਐਕਸੈਸ ਹੁੰਦਾ ਤੁਹਾਡੇ ਫੋਨ ਦਾ, ਰੂਟ ਐਕਸੈਸ ਜਿਹਨੂੰ ਕਹਿੰਦੇ ਆ, ਤੇ ਉਹ ਭਾਵੇਂ ਸਿਗਨਲ ਹੋਏ, ਭਾਵੇਂ WhatsApp ਹੋਏ, ਭਾਵੇਂ ਕੋਈ ਹੋਰ ਹੋਏ, ਉਹ ਮੈਟਰ ਨਹੀਂ ਕਰਦਾ। ਉਹ ਸਿਕਿਉਰਿਟੀ, ਜਿਹੜੀ ਡਿਵਾਈਸ ਦੀ ਸਿਕਿਉਰਿਟੀ, ਉਹਨੂੰ ਸਿੱਧਾ ਹੀ ਹੱਥ ਪਾ ਲੈਂਦੇ, ਜਿਹਦੇ ਕਰਕੇ ਤੁਹਾਡੀ ਜਿਹੜੀ ਜਾਣਕਾਰੀ ਉਹਦੇ ਉੱਤੇ ਤੁਸੀਂ ਇੱਕ ਦੂਜੇ ਨਾਲ ਸ਼ੇਅਰ ਕਰਦੇ ਹੋ, ਸਿਕਿਉਰ ਨਹੀਂ ਹੁੰਦੀ। ਇਸ ਕਨਵਰਸੇਸ਼ਨ ਦੇ ਵਿੱਚ ਵੀ ਜਿਹੜੀ ਐਂਡ ਟੂ ਐਂਡ ਇਨਕ੍ਰਿਪਸ਼ਨ C signal ਦੀ, ਉਹ ਬ੍ਰੀਚ ਨਹੀਂ ਹੋਈ, ਨਾ ਹੀ ਉਹ ਸਿਗਨਲ Hack ਹੋਇਆ। ਗੱਲ ਕੀ ਹੋਈ ਵੀ ਜਿਹੜੀ ਜਿਹੜੀ ਜਾਣਕਾਰੀ ਸੀ, ਜਿਹਦਾ ਉਹਦਾ ਯੂਜ਼ ਸੀ, ਉਹ ਇਰਰਿਸਪੌਂਸਿਬਲ। ਹਾਂ, ਇੱਕ ਹੋਰ ਚੀਜ਼ ਅੱਜ ਕੱਲ੍ਹ ਬਹੁਤ ਚੱਲੀ ਹੈ ਵੀ ਕਿਊ ਆਰ ਕੋਡ ਜਿਹੜੇ ਆ ਤੁਸੀਂ ਹੈ ਨਾ ਸਕੈਨ ਕਰੋ ਜੀ, ਤੋਂ ਜਾਣਕਾਰੀ ਲਓ। ਸੋ ਜੇ ਤੁਹਾਨੂੰ ਕੋਈ ਲੱਗਦਾ ਕਿ ਕਿਊ ਆਰ ਕੋਡ ਜਿਹੜਾ ਉਹ ਸ਼ੱਕੀ ਆ, ਤਾਂ ਉਹਨੂੰ ਕਦੇ ਵੀ ਸਕੈਨ ਨਾ ਕਰੋ। ਜਿਹੜਾ ਸਿਗਨਲ ਐਪ ਹੈਗੀ ਆ, ਉਹਨੂੰ ਹਮੇਸ਼ਾ, ਜਾਂ ਹੋਰ ਐਪਸ ਹੈਗੀ, ਉਹਨੂੰ ਹਮੇਸ਼ਾ ਅਪ ਟੂ ਡੇਟ ਰੱਖੋ, ਕਿਉਂਕਿ ਜਿਹੜੇ ਓਨਰ ਹੁੰਦੇ ਆ ਉਹਨਾਂ ਸਿਕਿਉਰਿਟੀ ਪੈਚਸ ਲਾਉਣੇ ਹੁੰਦੇ ਆ, ਉਹ ਅਪਡੇਟਸ ਵਿੱਚ ਇਨਕਲੂਡਡ ਹੁੰਦੇ ਆ। ਉਹਨੂੰ ਹਮੇਸ਼ਾ ਕੋਸ਼ਿਸ਼ ਕਰੋ ਜਦੋਂ ਪੈਚ ਆਉਂਦਾ, ਅਪਡੇਟ ਆਉਂਦੀ ਆ, ਉਹਨੂੰ ਜ਼ਰੂਰ ਅਪਡੇਟ ਕਰੋ। ਸਤਿ ਸ਼੍ਰੀ ਅਕਾਲ, ਗੱਲਬਾਤ ਕਰਦੇ ਹਾਂ ਸਿਗਨਲ ਐਪ ਦੀ, ਜਿਹਦਾ ਬਹੁਤ ਰੌਲਾ ਪਿਆ ਹੋਇਆ ਅੱਜ ਕੱਲ੍ਹ ਕਿ ਸਿਗਨਲ ਐਪ ਸ਼ਾਇਦ ਜਿਹੜੀ ਆ ਉਹ Hack ਹੋ ਗਈ ਸੀ ਤੇ ਜਿਹੜੇ ਹੈਕਰ ਆ ਉਹ ਤੁਹਾਨੂੰ ਸਿਗਨਲ ਐਪ ਦੇ ਥਰੂ ਲਿਸਨ ਕਰ ਸਕਦੇ ਆ। ਤੇ ਆਪਾਂ ਨੂੰ ਇਹਦੇ ਬਾਰੇ ਕੀ ਜਾਣਕਾਰੀ ਅਵੇਲੇਬਲ ਆ ਤੇ ਆਪਾਂ ਇਹ ਤੋਂ ਕਿੱਦਾਂ ਵਿਜੀਲੈਂਟ ਰਹੀਏ, ਕਿੱਦਾਂ ਇਹ ਤੋਂ ਬਚਾਅ ਰੱਖੀਏ। ਸੋ ਗੱਲਬਾਤ ਇੱਦਾਂ ਹੋਈ ਕਿ ਅਮਰੀਕਾ ਦੇ ਜਿਹੜੇ ਡਿਫੈਂਸ ਸੈਕਟਰੀ ਆ ਪੀਟ ਹੈਗਸੈਥ, ਉਹਨਾਂ ਨੇ ਨਾ ਗਲਤੀ ਦੇ ਨਾਲ ਇੱਕ ਸਿਗਨਲ ਦਾ ਗਰੁੱਪ ਜਨਰੇਟ ਕਰਕੇ, ਜਿਹਦੇ ਵਿੱਚ ਉਹ ਕਨਵਰਸੇਸ਼ਨ ਕਰ ਰਹੇ ਸੀ, ਉਹਦੇ ਵਿੱਚ ਐਟਲਾਂਟਿਕ ਦਾ ਸ਼ਾਇਦ ਸੀ ਰਿਪੋਰਟਰ, ਉਹਨੂੰ ਵਿੱਚ ਐਡ ਕਰਕੇ ਜਿਹੜੇ ਮਿਡਲ ਈਸਟ ਦੇ ਵਿੱਚ ਵਾਰ ਦੇ ਉਹਨਾਂ ਦੇ ਪਲਾਨ ਸੀ ਉਹਦੇ ਤੇ ਸ਼ੇਅਰ ਕਰ ਦਿੱਤੇ। ਸੋ ਉਹ ਜਿਹੜੀ ਜਾਣਕਾਰੀ ਆ ਉਹ ਇੱਕ ਸਿਵਿਲੀਅਨ ਬੰਦੇ ਕੋਲ ਵੀ ਜਿਹੜੀ ਉਹ ਜਾਂਦੀ ਰਹੀ। ਸੋ ਇਹਦੇ ਕਰਕੇ ਜਿਹੜਾ ਸਿਗਨਲ ਦੇ ਕਰਕੇ ਕਾਫੀ ਕੰਟਰੋਵਰਸੀ ਜਿਹੀ ਬਣੀ ਹੋਈ ਆ। ਤੇ ਆਪਾਂ ਇਹਦੇ ਬਾਰੇ ਗੱਲਬਾਤ ਕਰਦੇ ਆ ਵੀ ਜਿਹੜੀ ਸਿਗਨਲ ਬਾਕੀ ਐਪਸ ਦੇ ਵਾਂਗੂ ਕਿੰਨੀ ਕੁ ਸਿਕਿਉਰ ਆ, ਕਿੰਨੀ ਕੁ ਨਹੀਂ ਆ, ਆਪਾਂ ਨੂੰ ਕੀ ਕਰਨਾ ਚਾਹੀਦਾ। ਜਿਹੜੇ ਐਕਟਿਵਿਸਟ ਆ ਜਾਂ ਹੋਰ ਲੋਕ ਆ ਜਿਹੜੇ ਆਪਣੇ ਜਿਹੜੀ ਇਨਫੋਰਮੇਸ਼ਨ ਉਹਨੂੰ ਸਿਕਿਉਰ ਰੱਖਣਾ ਚਾਹੁੰਦੇ, ਉਹਦੇ ਬਾਰੇ ਜਿਹੜੀ ਗੱਲਬਾਤ ਆ ਉਹ ਆਪਾਂ ਇੱਕ ਛੋਟੀ ਜਿਹੀ ਵੀਡੀਓ ਦੇ ਵਿੱਚ ਕਰਾਂਗੇ। ਸੋ ਸਾਰੇ ਤੋਂ ਪਹਿਲਾਂ ਜ਼ਰੂਰੀ ਜਾਣਕਾਰੀ ਇਹ ਹੈ ਕਿ ਜੇ ਤੁਸੀਂ ਫਿਜ਼ੀਕਲੀ ਲੋਕੇਟਡ ਹੋ ਇਸ ਉਸ ਤਰ੍ਹਾਂ ਦੇ ਦੇਸ਼ ਦੇ ਵਿੱਚ ਜਿੱਥੇ ਤੁਹਾਡੀ ਜਿਹੜੀ ਗਵਰਨਮੈਂਟਸ ਉਹ ਸਪਾਈ ਕਰਦੀਆਂ, ਇੰਡੀਆ ਚਾਈਨਾ ਉਹਨਾਂ ਦੇ ਵਿੱਚ ਹੀ ਆ, ਇਹਨਾਂ ਬਾਰੇ ਵੀ ਜੋ ਰਿਪੋਰਟਾਂ ਆਉਂਦੀਆਂ ਉਹਦੇ ਵਿੱਚ ਇਹ ਹੈ ਕਿ ਉਹ ਗਵਰਨਮੈਂਟਸ ਕੋਲ ਨਾ ਡਾਇਰੈਕਟ ਐਕਸੈਸ ਹੁੰਦਾ ਤੁਹਾਡੇ ਫੋਨ ਦਾ, ਰੂਟ ਐਕਸੈਸ ਜਿਹਨੂੰ ਕਹਿੰਦੇ ਆ, ਤੇ ਉਹ ਭਾਵੇਂ ਸਿਗਨਲ ਹੋਏ, ਭਾਵੇਂ WhatsApp ਹੋਏ, ਭਾਵੇਂ ਕੋਈ ਹੋਰ ਹੋਏ, ਉਹ ਮੈਟਰ ਨਹੀਂ ਕਰਦਾ। ਉਹ ਸਿਕਿਉਰਿਟੀ, ਜਿਹੜੀ ਡਿਵਾਈਸ ਦੀ ਸਿਕਿਉਰਿਟੀ, ਉਹਨੂੰ ਸਿੱਧਾ ਹੀ ਹੱਥ ਪਾ ਲੈਂਦੇ, ਜਿਹਦੇ ਕਰਕੇ ਤੁਹਾਡੀ ਜਿਹੜੀ ਜਾਣਕਾਰੀ ਉਹਦੇ ਉੱਤੇ ਤੁਸੀਂ ਇੱਕ ਦੂਜੇ ਨਾਲ ਸ਼ੇਅਰ ਕਰਦੇ ਹੋ, ਸਿਕਿਉਰ ਨਹੀਂ ਹੁੰਦੀ। ਉਹ ਮੈਟਰ ਨਹੀਂ ਕਰਦਾ ਤੁਸੀਂ ਕਿਹੜਾ ਉਹਨੂੰ ਸ਼ੇਅਰ ਕਰਦੇ ਹੋ। ਪਰ ਅੱਜ ਦੇ ਸਮੇਂ ਦੇ ਵਿੱਚ ਵੀ ਦੇਖਿਆ ਜਾਏ ਤਾਂ ਜਿਹੜਾ ਸਿਗਨਲ ਆ ਬੈਸਟ ਚੋਇਸ ਆ ਬਾਕੀ ਸਾਰੇ ਐਪਸ ਦੇ ਨਾਲੋਂ, ਜੋ ਮੇਰਾ ਐਨਾਲਿਸਿਸ ਆ ਹੈ ਨਾ, ਉਹ ਕਹਿੰਦਾ ਓਪੀਨੀਅਨ ਹੋ ਸਕਦੇ ਆਪੋ ਆਪਣੇ। ਤੇ ਉਹਦੀ ਜਿਹੜੀ ਇਸ ਕਨਵਰਸੇਸ਼ਨ ਦੇ ਵਿੱਚ ਵੀ ਜਿਹੜੀ end to end encryption C signal ਦੀ, ਉਹ ਬ੍ਰੀਚ ਨਹੀਂ ਹੋਈ ਹੈ ਨਾ, ਤੇ ਨਾ ਹੀ ਉਹ ਸਿਗਨਲ Hack ਹੋਇਆ। ਗੱਲ ਕੀ ਹੋਈ ਵੀ ਜਿਹੜੀ ਜਿਹੜੀ ਜਾਣਕਾਰੀ ਸੀ ਉਹ ਜਿਹੜਾ ਉਹਦਾ ਯੂਜ਼ ਸੀ ਉਹ ਇਰਰਿਸਪੋਂਸਿਬਲ ਯੂਜ਼ਰ ਬਿਹੇਵੀਅਰ ਸੀ, ਨਾ ਕਿ ਉਹਦੇ ਵਿੱਚ ਲੈ ਕੇ। ਸੋ ਇਹ ਬਾਕੀ ਜਿਹੜੇ ਲੋਕ ਆ ਉਹਨਾਂ ਨੂੰ ਕਿੱਦਾਂ ਇਹ ਚੀਜ਼ ਮੈਟਰ ਕਰਦੀ ਹੈ ਨਾ, ਸਿੱਖਾਂ ਨੂੰ ਕਿੱਦਾਂ ਮੈਟਰ ਕਰਦੀ ਹੈ? ਪਹਿਲੀ ਚੀਜ਼ ਇਹ ਆ ਕਿ ਜਾਂ ਜੋ ਹੋਰ ਵੀ ਕਮਿਊਨਿਟੀ ਦੇ ਐਕਟਿਵਿਸਟ ਹੋਣਗੇ ਉਹਨਾਂ ਨੂੰ ਇਹ ਕਿੱਦਾਂ ਚੀਜ਼ ਮੈਟਰ ਕਰਦੀ ਆ, ਹੈ ਨਾ। ਸੋ ਉਹਦੇ ਵਿੱਚ ਇਹ ਆ ਵੀ ਜਿਹੜੀ ਇੱਕ ਵੱਡੀ ਇਹ ਸਾਰੀਆਂ ਐਪਸ ਹੁੰਦੀਆਂ, ਉਹਦੇ ਇੱਕ ਵੱਡੀ ਚੀਜ਼ ਇਹ ਹੁੰਦੀ ਆ ਕਿ ਇਹ ਸਾਰੀਆਂ ਐਪਸ ਦੀ ਨੂੰ ਤੁਸੀਂ ਲਿੰਕ ਕਰ ਸਕਦੇ ਹੋ ਕਿਸੇ ਡਿਵਾਈਸ ਡਿਵਾਈਸ ਦੇ ਨਾਲ, ਜਦੋਂ WhatsApp ਦਾ ਵੈਬ ਬੇਸਡ ਇੰਟਰਫੇਸ ਹੁੰਦਾ ਜਾਂ ਇਹਨਾਂ ਦੀ ਐਪਸ ਵੀ ਹੁੰਦੀਆਂ ਹਨ, ਤੇ ਜਾਂ ਸਿਗਨਲ ਦਾ ਵੀ ਇਸੇ ਤਰ੍ਹਾਂ ਹੈਗਾ, ਹੋਰਾਂ ਦਾ ਵੀ ਹੋਊਗਾ। ਤੇ ਉਹਦੇ ਵਿੱਚ ਕੀ ਹੈ ਕਿ ਤੁਸੀਂ ਲਿੰਕ ਡਿਵਾਈਸ ਦੇ ਵਿੱਚ ਮੰਨ ਲਓ ਤਿੰਨ ਚਾਰ ਡਿਵਾਈਸ ਤੇ ਤੁਸੀਂ ਆਪਣੀ ਐਪ ਨੂੰ ਲਿੰਕ ਕਰ ਦਿੱਤਾ, ਹੁਣ ਉਹ ਤੁਹਾਡੇ ਸਾਰੇ ਇਨਫਰਾਸਟ੍ਰਕਚਰ ਦੀ ਸਿਕਿਉਰਿਟੀ ਓਨੀ ਕੁ ਮਜ਼ਬੂਤ ਆ ਜਿੰਨੀ ਕਿ ਚਾਰੇ ਚਾਰੇ ਡਿਵਾਈਸਿਸ ਤੁਹਾਡੀਆਂ ਦੀ ਸਿਕਿਉਰਿਟੀ ਮਜ਼ਬੂਤ ਆ। ਉਹਨਾਂ 'ਚ ਇੱਕ ਅੱਧੀ ਵੀ Hack ਹੋ ਜੇ ਤੇ ਜਾਂ ਕੋਈ ਉਹਦੇ ਤੇ ਜੇ ਉਹ ਤੋਂ ਜਾਣਕਾਰੀ ਜਿਹੜੀ ਉਹ ਤੁਹਾਡੀ ਹਾਸਲ ਕਰ ਸਕਦਾ ਹੈ ਨਾ। ਤੇ ਇਹਦੇ ਵਿੱਚ ਇਹ ਚੀਜ਼ ਖਾਸ ਤੌਰ ਤੇ ਰੱਖਣ ਦੀ ਜ਼ਰੂਰਤ ਗੱਲ ਇਹ ਆ ਕਿ ਜੇ ਤੁਹਾਨੂੰ ਕੋਈ ਲੱਗਦਾ ਕਿ ਕੋਈ ਇਨਫੋਰਮੇਸ਼ਨ ਜਿਹੜੀ ਬਹੁਤ ਜ਼ਿਆਦਾ ਸੈਂਸਿਟਿਵ ਆ ਜਾਂ ਬਹੁਤ ਕ੍ਰਿਟੀਕਲ ਆ, ਜਿੱਦਾਂ ਟਰੈਵਲ ਪਲਾਨ ਹੋ ਗਏ, ਟਰੈਵਲ ਰਾਊਟ ਹੋ ਗਏ, ਪਰਸਨਲ ਸਿਕਿਉਰਿਟੀ ਹੋ ਗਈ, ਤੁਸੀਂ ਉਹਨੂੰ ਕਿਸੇ ਐਪ ਦੇ ਉੱਤੇ ਭਾਵੇਂ ਕੋਈ ਸਿਗਨਲ ਹੋਏ, ਉਹ ਜਿੰਨਾ ਚਿਰ ਤੱਕ ਤੁਹਾਨੂੰ ਇਹ ਨਹੀਂ ਪਤਾ ਵੀ ਸੌ ਪਰਸੈਂਟ ਸਿਕਿਉਰ ਆ ਇਹਨਾਂ ਦੇ ਲਿੰਕ ਡਿਵਾਈਸ ਉੱਤੇ ਉਹਦੀ ਨਹੀਂ ਹੈਗੀ ਉਹ, ਤੇ ਤਾਂ ਹੀ ਉਹਦੇ ਤੇ ਜਾਣਕਾਰੀ ਆਪਣੀ ਸ਼ੇਅਰ ਕਰੋ, ਅਦਰਵਾਈਜ਼ ਉੱਤੇ ਤੁਸੀਂ ਨਾ ਕਰੋ। ਹਾਂ, ਇੱਕ ਹੋਰ ਚੀਜ਼ ਅੱਜ ਕੱਲ੍ਹ ਬਹੁਤ ਚੱਲੀ ਹੈ ਵੀ ਕਿਊ ਆਰ ਕੋਡ ਜਿਹੜੇ ਆ ਤੁਸੀਂ ਹੈ ਨਾ ਸਕੈਨ ਕਰੋ ਜੀ, ਤੋਂ ਜਾਣਕਾਰੀ ਲਓ। ਸੋ ਜੇ ਤੁਹਾਨੂੰ ਕੋਈ ਲੱਗਦਾ ਕਿ ਕਿਊ ਆਰ ਕੋਡ ਜਿਹੜਾ ਉਹ ਸ਼ੱਕੀ ਆ ਤੇ ਉਹਨੂੰ ਕਦੇ ਵੀ ਸਕੈਨ ਨਾ ਕਰੋ, ਹੈ ਨਾ। ਤੇ ਭਾਵੇਂ ਕਿ ਕੋਈ ਅਰਜੈਂਟ ਹੋਏ, ਤੁਹਾਨੂੰ ਕੋਈ ਕਹਿੰਦਾ ਵੀ ਅਫੀਸ਼ੀਅਲ ਕੋਡ ਹੈ ਨਾ, ਕੋਈ ਟ੍ਰਿਕ ਕਰ ਸਕਦਾ ਕੋਈ ਵੀ, ਕਿਉਂਕਿ ਤੇ ਬਾਰ-ਬਾਰ ਆਪਣੀ ਜਿਹੜੀ ਲਿੰਕ ਡਿਵਾਈਸਿਸ ਉਹਨੂੰ ਜ਼ਰੂਰ ਚੈੱਕ ਕਰਦੇ ਰਹੋ ਸਿਗਨਲ ਦੇ ਵਿੱਚ। ਉਹ ਤੁਸੀਂ ਸਿਗਨਲ ਨੂੰ ਖੋਲ੍ਹ ਕੇ ਉਹਦੀ ਸੈਟਿੰਗ ਲਿੰਕ ਡਿਵਾਈਸਿਸ ਵਿੱਚ ਜਾ ਸਕਦੇ ਹੋ ਤੇ ਉਹਦੇ ਵਿੱਚ ਇਮੀਡੀਏਟਲੀ ਰਿਮੂਵ ਕਰ ਦਿਓ ਜਿਹੜੀ ਡਿਵਾਈਸ ਨੂੰ ਤੁਸੀਂ ਨਹੀਂ ਪਛਾਣਦੇ। ਹੋ ਸਕਦਾ ਜਿਹੜਾ ਤੁਸੀਂ ਕਿਊ ਆਰ ਕੋਡ ਲਿੰਕ ਕੀਤਾ ਉਹਨੇ ਤੁਹਾਨੂੰ ਡਿਵਾਈਸ ਨਾਲ ਲਿੰਕ ਕਰ ਦਿੱਤਾ ਹੋਵੇ। ਤੇ ਅਗਲੀ ਗੱਲ ਜਿਹੜੀ ਆਪਾਂ ਟੈਕ ਟਾਕ ਦੇ ਵਿੱਚ ਹਮੇਸ਼ਾ ਕਰਦੇ ਰਹਿੰਦੇ ਹਾਂ ਕਿ ਜਿਹੜਾ ਸਿਗਨਲ ਐਪ ਹੈਗੀ ਆ ਉਹਨੂੰ ਹਮੇਸ਼ਾ ਜਾਂ ਹੋਰ ਐਪਸ ਹੈਗੀ ਉਹਨੂੰ ਹਮੇਸ਼ਾ ਅਪ ਟੂ ਡੇਟ ਰੱਖੋ, ਕਿਉਂਕਿ ਜਿਹੜੇ ਓਨਰ ਹੁੰਦੇ ਆ ਉਹਨਾਂ ਸਿਕਿਉਰਿਟੀ ਪੈਚਸ ਲਾਉਣੇ ਹੁੰਦੇ ਆ, ਉਹ ਅਪਡੇਟਸ ਵਿੱਚ ਇਨਕਲੂਡਡ ਹੁੰਦੇ ਆ। ਉਹਨੂੰ ਹਮੇਸ਼ਾ ਕੋਸ਼ਿਸ਼ ਕਰੋ ਜਦੋਂ ਪੈਚ ਆਉਂਦਾ, ਅਪਡੇਟ ਆਉਂਦੀ ਆ, ਉਹਨੂੰ ਜ਼ਰੂਰ ਅਪਡੇਟ ਕਰੋ, ਹੈ ਨਾ। ਤੇ ਬਾਟਮ ਲਾਈਨ ਇਹਦੀ ਸਾਰੀ ਗੱਲਬਾਤ ਦੀ ਕੀ ਆ ਵੀ ਜਿਹੜੀ ਸਿਗਨਲ ਦੀ ਸਿਕਿਉਰਿਟੀ ਇਟਸੈਲਫ ਉਹ ਅੱਜ ਵੀ ਸਟਰੋਂਗ ਆ, ਪਰ ਵਿਜੀਲੈਂਸ ਜਿਹੜੀ ਆ ਜ਼ਰੂਰ ਚਾਹੀਦੀ ਆ। ਆਮ ਤੇ ਜੇ ਤੁਸੀਂ ਅਖੀਰਲੀ ਗੱਲ ਮੈਂ ਫੇਰ ਰਿਟਰੀਟ ਕਰ ਰੀਟਰੇਟ ਕਰਦਾ ਜਿਹੜੀ ਮੈਂ ਸ਼ੁਰੂ ਚ ਕਹੀ ਵੀ ਜੇ ਤੁਸੀਂ ਕਿਸ ਫਿਜ਼ੀਕਲੀ ਲੋਕੇਟਡ ਹੋ ਐਸੇ ਦੇਸ਼ ਦੇ ਵਿੱਚ ਜਿੱਥੋਂ ਦੀਆਂ ਸਰਕਾਰਾਂ ਸਨੂਪਿੰਗ ਕਰਦੀਆਂ ਵਾ ਜਾਂ ਉਹਨਾਂ ਦੀ ਹਿਸਟਰੀ ਹੈ ਸਨੂਪਿੰਗ ਕਰਨ ਦੀ, ਤੇ ਤੁਹਾਡੀ ਜਿਹੜੀ ਕਨਵਰਸੇਸ਼ਨ ਭਾਵੇਂ ਕਿ ਉਹ ਸਿਗਨਲ ਦੇ ਉੱਤੇ ਹੋਏ ਉਹ ਸਿਕਿਉਰ ਨਹੀਂ ਆ ਜੀ। ਸੋ ਇਹ ਸਾਰੀ ਚੀਜ਼ਾਂ ਆਪਾਂ ਨੂੰ ਧਿਆਨ ਵਿੱਚ ਰੱਖ ਕੇ ਰੱਖ ਕੇ ਆਪਣੀ ਸਿਕਿਉਰਿਟੀ ਦਾ ਜਿਹੜਾ ਉਹ ਪ੍ਰਬੰਧ ਰੱਖਣਾ ਚਾਹੀਦਾ। Thank you ਜੀ, ਧੰਨਵਾਦ।